ਹਾਂ, ਦੇਖੋ, ਮਾਣਯੋਗ ਡੀ ਸੀ ਸਾਹਿਬ ਵੱਲੋਂ ਜਿਹੜੇ ਹੈਗੇ ਨੇ ਰਿਕੁਜੀਸ਼ਨ ਆਰਡਰਸ ਨੇ ਰਿਗਾਰਡਿੰਗ ਜਿਹੜੀ ਆਰਮਸ ਹੈਗੇ ਡਿਪੋਜੀਸ਼ਨ ਹੈਗੇ ਆ, ਕਿਉਂਕਿ ਉਹਨਾਂ ਨੇ ਅਸਲਾ ਜਿਹੜਾ ਹੈਗਾ ਆਰਮਸ ਕੈਰੀ ਕਰਨ ਤੋਂ ਜਿਹੜੀ ਹੈਗੀ ਜਿਹੜੀ ਫਾਰਮਲਸ ਆਰਡਰ ਨੇ ਜਾਰੀ ਕਰ ਦਿੱਤੇ ਨੇ। ਅਤੇ ਜਿੱਦਾਂ ਕਿ ਇਨ ਏ ਡੇ ਔਰ ਟੂ ਜਿਹੜਾ ਮਾਡਲ ਕੋਡ ਆਫ ਕੰਡਕਟ ਜਿਹੜਾ ਹੈਗਾ ਉਹ ਵੀ ਇਨਫੋਰਸ ਹੋ ਜਾਊਗਾ। ਸੋ ਡਿਊਰਿੰਗ ਜਿਹੜੀ ਸਾਰੀ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਬਠਿੰਡਾ ਪੁਲਿਸ ਵੱਲੋਂ ਜਿਹੜਾ ਅਸਲਾ ਜਮ੍ਹਾਂ ਜਿਹੜਾ ਹੈਗਾ, ਸਾਰੇ ਅਸਲਾ ਧਾਰਕਾਂ ਨੂੰ ਅਸੀਂ ਆਪਣੇ ਲੈਵਲ 'ਤੇ ਟੀਮਸ ਜਿਹੜੀਆਂ ਬਣਾ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਵੀ ਅਸੀਂ ਜਿਹੜੀ ਹੈਗੀ ਹੈ ਮੁਨਿਆਦੀ ਰਾਹੀਂ ਵੀ ਲੋਕਾਂ ਨੂੰ ਜਿਹੜੇ ਮੈਸੇਜ ਪਹੁੰਚਾ ਰਹੇ ਹਾਂ ਕਿ ਜਿਹੜੇ ਹੈਗੇ ਨੇ ਆਪਣੇ ਅਸਲੇ ਜਾਂ ਤਾਂ ਜਿਹੜਾ ਨੇੜੇ ਦਾ ਥਾਣਾ ਹੈਗਾ ਉੱਥੇ ਜਮ੍ਹਾਂ ਕਰਵਾਏ ਜਾਣ, ਜਾਂ ਜਿਹੜੇ ਗੰਨ ਹਾਊਸ ਬਣੇ ਹੋਏ ਨੇ ਉਹਦੇ ਵਿੱਚ ਜਮ੍ਹਾਂ ਕਰਵਾ ਕੇ ਉਹਦੀ ਜਿਹੜੀ ਰਸੀਦ ਹੈਗੀ ਹੈ ਉਹ ਆਪਣੀ ਜਿਹੜੀ ਹੈਗੀ ਕੰਸਰਨਡ ਜਿਹੜੇ ਹੈਗੇ ਜੁਰਿਸਡਿਕਸ਼ਨ ਦਾ ਥਾਣਾ ਪੈਂਦਾ ਉੱਥੇ ਜਮ੍ਹਾਂ ਕਰਵਾ ਸਕਦੇ ਆ। ਸੋ ਇਸ ਚੀਜ਼ ਨੂੰ ਕਿਉਂਕਿ ਇਹ ਇੱਕ ਆਰਡਰ ਹੁੰਦੇ ਆ ਜਿਹਦੇ ਵਿੱਚ ਸਾਨੂੰ ਸੌ ਪਰਸੈਂਟ ਜਿਹੜਾ ਅਸਲਾ ਹੈਗਾ ਜਮ੍ਹਾਂ ਕਰਵਾਉਣਾ ਪਊਗਾ, ਜਿਹਦੇ ਵਿੱਚ ਕੁਛ ਜਿਹੜੇ ਕੋਈ ਗਾਰਡਸ ਹੈਗੇ ਨੇ, ਬੈਂਕ ਦੇ ਵਿੱਚ ਗਾਰਡਸ ਨੇ ਜਾਂ ਕੁਛ ਉਹ ਹੈਗੇ ਜਿਹੜੇ ਫਾਰਮਲ ਜਿਨ੍ਹਾਂ ਦੇ ਆਰਡਰ ਹੁੰਦੇ ਨੇ, ਉਹਨਾਂ ਨੂੰ ਛੋਟ ਦਿੱਤੀ ਜਾਂਦੀ ਹੈ, ਕੁਛ ਬਹੁਤ ਘੱਟ ਪਰਸੈਂਟੇਜ ਹੁੰਦੀ ਹੈ। ਬਾਕੀ ਜਿਹੜਾ ਸਾਰਾ ਅਸਲਾ ਹੈਗਾ ਕੰਪਲੀਟ ਤੌਰ 'ਤੇ ਜਮ੍ਹਾਂ ਕਰਵਾਇਆ ਜਾਊਗਾ, ਸੌ ਪਰਸੈਂਟ ਜਿਹੜਾ ਡਿਪੋਜੀਸ਼ਨ ਆਫ ਆਰਮਸ ਲਾਇਸੈਂਸ ਕਰਵਾਈ ਜਾਊਗੀ।
ਅਸਲਾ ਧਾਰਕ ਸਰ ਕਿੰਨੇ ਕੁ ਅਪਰੋਕਸੀਮੇਟਲੀ, ਕੀ ਇਹ ਫਿਗਰ ਹੈ?
ਤਕਰੀਬਨ ਪ ਪੱਚੀ ਕੁ ਹਜ਼ਾਰ ਦੇ ਕਰੀਬ ਜਿਹੜੇ ਹੈਗੇ ਨੇ ਬਠਿੰਡਾ ਦੇ ਵਿੱਚ ਅਸਲੇ ਹੈਗੇ ਨੇ। ਸੋ ਉਹਦੀ ਜਿਹੜੀ ਕਿਉਂਕਿ ਫਿਗਰ ਜਿਹੜੀ ਹੈਗੀ ਹੈ ਰੈਗੂਲਰ ਤੌਰ 'ਤੇ ਅਪਡੇਟ ਵੀ ਹੁੰਦੀ ਰਹਿੰਦੀ ਹੈ, ਉਹ ਕੰਸਰਨ ਡੀ ਸੀ ਸਾਹਿਬ ਦੇ ਆਫਿਸ ਦੇ ਵਿੱਚੋਂ ਕੰਸਰਨ ਬ੍ਰਾਂਚ ਦੇ ਵਿੱਚੋਂ ਵੀ ਪ੍ਰੋਪਰ ਫਿਗਰ ਲਈ ਜਾਊਗੀ। ਤਕਰੀਬਨ ਪੱਚੀ ਕੁ ਹਜ਼ਾਰ ਦੇ ਕਰੀਬ ਜਿਹੜੇ ਅਸਲਾ ਹੈਗੇ ਬਠਿੰਡਾ ਦੇ ਵਿੱਚ।
ਬਸ ਦੇਖੋ ਜੀ, ਡੀ ਸੀ ਸਾਹਿਬ ਦਾ ਆਰਡਰ ਆ ਗਿਆ ਹੈਗਾ ਆਪਣੇ ਵੈਪਨਸ ਨੂੰ ਲੈ ਕੇ ਵੀ ਵੈਪਨ ਡਿਪੋਜ਼ਿਟ ਕਰਾਏ ਜਾਣ। ਲੋਕ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗੀ ਜਾਂਦਾ, ਲੋਕ ਆਪ ਹੀ ਖੁਦ ਕਾਲ ਕਰਕੇ ਆਈ ਜਾ ਰਹੇ ਆ ਜਾਂ ਕਿਸੇ ਨੂੰ ਕੋਈ ਕਾਲ ਜਾਂਦਾ ਥਾਣੇ, ਉਹ ਤਾਂ ਆਪਦੀ ਐਪਲੀਕੇਸ਼ਨ ਨਿਭਾ ਰਹੇ ਆ, ਆ ਰਹੇ ਆ ਸਾਡੇ ਕੋਲ ਹਰੇਕ ਗੰਨ ਹਾਊਸ 'ਤੇ ਆ ਕੇ ਆ ਕੇ ਆਪਣੇ ਆਪਣੇ ਵੈਪਨਸ ਜੋ ਹੈ, ਲਾਇਸੈਂਸ ਦੇ ਵੈਪਨ ਆਪਦੇ ਜਮ੍ਹਾਂ ਕਰਵਾ ਰਹੇ ਨੇ।
ਕੀ ਪ੍ਰੋਸੈਸ ਕੀ ਹੈ ਜੀ?
ਸਰ, ਪ੍ਰੋਸੈਸ ਇਹ ਹੈ ਵੀ ਵੈਲਿਡ ਲਾਇਸੈਂਸ ਹੈ ਜੀ। ਵੈਲਿਡ ਲਾਇਸੈਂਸ 'ਤੇ ਅਸੀਂ ਜਿਹੜਾ ਉਸ 'ਤੇ ਵੈਪਨ ਐਂਟਰ ਹੈ, ਉਹ ਵੈਪਨ ਐਂਟਰ ਦੇਖਦੇ ਹਾਂ ਵੀ ਵੈਪਨ ਐਂਟਰ ਹੋਇਆ ਹੋਇਆ, ਵੈਲਿਡ ਲਾਇਸੈਂਸ ਹੈ, ਬਸ ਉਸ ਦੇ ਅਗੇਂਸਟ ਅਸੀਂ ਜਿਹੜਾ ਹੈਗਾ ਡਿਪੋਜ਼ਿਟ ਕਰਦੇ ਹਾਂ।
ਕਿੰਨੇ ਕੁ ਹੈਗੇ ਬਠਿੰਡਾ ਦੀ ਗੱਲ ਕੀਤੀ ਜਾਵੇ, ਜ਼ਿਆਦਾਤਰ ਬਠਿੰਡਾ 'ਚ ਵੱਧ ਹੁੰਦੇ ਆ ਅਸਲੇ ਜੀ?
ਸਰ, ਤਕਰੀਬਨ ਤਾਂ ਵੈਸੇ ਮੈਨੂੰ ਵੀ ਨਹੀਂ ਇੰਨਾ ਪਤਾ, ਉਂਝ ਪੱਚੀ ਹਜ਼ਾਰ ਦੇ ਸਮਥਿੰਗ ਵੈਪਨਸ ਹੁੰਦੇ ਹੈਗੇ ਵੀ ਬਠਿੰਡਾ ਜ਼ਿਲ੍ਹੇ ਦੇ ਵਿੱਚ ਹੈਗੇ ਨੇਗੇ। ਕੁਝ ਕੁ ਆਲਰੇਡੀ ਪਹਿਲੇ ਹੀ ਜਮ੍ਹਾਂ ਪਏ ਆ, ਕੋਈ ਗਨ ਹਾਊਸਿਸ 'ਤੇ ਪਏ ਆ, ਕੋਈ ਥਾਣਿਆਂ 'ਚ ਪਏ ਆ। ਹੁਣ ਜਿਹੜੇ ਲੋਕਾਂ ਕੋਲ ਹੈਗੇ ਆ, ਉਹ ਆਪਦੇ ਆਪਦੇ ਲੋਕ ਅਸਲੇ ਜਮ੍ਹਾਂ ਕਰਵਾਉਣ ਆਏ ਰਹੇ ਨੇਗੇ।